ਅਹ ਹਾਂਜੀ ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ।
ਸਰ, ਅੱਜ ਕਿੰਨਾ ਦੀ ਬੋਡੀ ਆਈ ਹੈ ਤੇ ਕੋਈ ਕੀ ਆਖਰ ਹਾਦਸਾ ਵਾਪਰਿਆ ਸੀਗਾ ਜੀ?
ਅੱਜ ਇਹ ਮਲੇਰਕੋਟਲਾ ਡਿਸਟ੍ਰਿਕਟ ਦਾ ਮੋਹਾਲੀ ਖੁਰਦ ਦਾ ਅ, ਨੌਜਵਾਨ ਸੀਗਾ ਰਫੀਕ ਮੁਹੰਮਦ, ਜਿਹੜਾ ਕਿ ਕਾਫੀ ਸਮਾਂ ਪਹਿਲਾਂ ਅ, ਖਾੜੀ ਮੁਲਕਾਂ ਦੇ ਵਿੱਚ ਕੰਮ ਕਰਦਾ ਸੀਗਾ, ਕਾਰਪੈਂਟਰ ਦਾ ਕੰਮ ਕਰਦਾ ਸੀ। ਪਿਛਲੇ ਡੇਢ ਕੁ ਸਾਲ ਤੋਂ ਇਹ ਦੁਬਈ ਦੇ ਵਿੱਚ ਅ, ਕੰਮ ਕਰ ਰਿਹਾ ਸੀਗਾ ਤੇ ਇਹ ਅਠੱਤੀ ਕੁ ਸਾਲ ਇਹਦੀ ਉਮਰ ਦੱਸਦੇ ਨੇ। ਇਹ ਇਹਨਾਂ ਦੇ ਅ, ਇਹਨਾਂ ਦਾ ਭਤੀਆ ਲੱਗਦਾ ਸੀ ਬਾਰੂ ਮੁਹੰਮਦ ਹੋਰੀ, ਐਡਵੋਕੇਟ ਜਵਾ- ਜਵੇਦ ਨੇ, ਇਹ ਅ, ਮਲੇਰਕੋਟਲਾ ਤੋਂ ਨੇ, ਇਹਨਾਂ ਦਾ ਵੀ ਰਿਸ਼ਤੇਦਾਰੀ ਸੀਗੀ। ਇਹ ਉਹਨਾਂ ਦੇ ਪਿੰਡ ਦੇ ਨੇ ਮੋਹਾਲੀ ਖੁਰਦ ਦੇ, ਇਹ ਤਹਿਸੀਲ ਅਹਿਮਗੜ੍ਹ ਅਹਿਮਦਗੜ੍ਹ ਦੇ। ਸੋ ਇਹ ਜ- ਅੱਜ ਇੱਥੇ ਡੈੱਡ ਬੋਡੀ ਜਿਹੜੀ ਉਹਦੀ ਰਫੀਕ ਮੁਹੰਮਦ ਦੀ, ਜਿਹੜੀ ਪਿੱਛੇ ਜੇ ਪੱਚੀ ਜੁਲਾਈ ਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਉਹਦੀ ਇੱਥੇ ਉਹ ਭੇਦ ਭਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਆ ਅ, ਜਾਂ ਕਾਰਡੀਅਕ ਅਰੈਸਟ ਦੱਸਿਆ ਉੱਥੇ ਡਾਕਟਰਸ ਨੇ, ਤੇ ਇਹ ਡੈੱਡ ਬੋਡੀ ਲੈਣ ਆਏ ਆ ਇੱਥੇ। ਇਹਨਾਂ ਨੂੰ ਪਤਾ ਲੱਗਾ, ਫਿਰ ਇਹਨਾਂ ਨੇ ਪਰਿਵਾਰ ਨੇ ਫਿਰ ਜੱਸਾ ਸਿੰਘ ਹੋਰਾਂ ਨਾਲ, ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਨੇ, ਉਹਨਾਂ ਨਾਲ ਸੰਪਰਕ ਕੀਤਾ, ਕੋਈ ਸੰਪਰਕ ਸੂਤਰ ਲੱਭ ਕੇ, ਤੇ ਫਿਰ ਓਬਰਾਏ ਸਾਹਿਬ ਨੂੰ ਤੇ ਸਰਦਾਰ ਬਲਦੀਪ ਸਿੰਘ ਜਿਹੜੇ ਨੇ, ਉਹਨਾਂ ਨੇ ਸਾਰਾ ਉੱਥੋਂ ਕਾਗਜ਼ ਪੱਤਰ ਤਿਆਰ ਕੀਤੇ ਨੇ। ਇਹਦਾ ਫਿਰ ਡੈੱਡ ਬੋਡੀ ਭੇਜਣ ਦਾ ਜਿਹੜਾ ਪਰਿਵਾਰ ਦੇ ਨਾਲ ਸਾਰਾ ਤਾਲੁਕ ਕਰਕੇ, ਉਹਦੀ ਪਛਾਣ ਕਰਕੇ ਅ, ਇਹ ਡੈੱਡ ਬੋਡੀ ਭੇਜਣ ਦਾ ਜਿਹੜਾ ਪ੍ਰਬੰਧ ਆ, ਇਹ ਓਬਰਾਏ ਸਾਹਿਬ ਸਰਬੱਤ ਦਾ ਭਲਾ ਟਰਸਟ ਨੇ ਕੀਤਾ। ਤੇ ਜਿਹੜਾ ਖਰਚਾ ਸੀ ਜਿਹੜਾ ਹੁਣ ਤੱਕ, ਉਹ ਇੰਡੀਅਨ ਕੌਂਸਲੇਟ ਜਿਹੜਾ ਉੱਥੇ ਦੁਬਈ ਦਾ ਵਾ, ਅ, ਉਹਨਾਂ ਨੇ ਕੀਤਾ ਸਾਰਾ। ਸੋ ਇਹ ਲਗਭਗ ਤਿੰਨ ਸੌ ਸੱਠ ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਜ਼ ਆ, ਉਹ ਓਬਰਾਏ ਸਾਹਿਬ ਹੋਰੀ ਉੱਥੋਂ ਉਹਨਾਂ ਦੇ ਯਤਨਾਂ ਕਰਕੇ ਤੇ ਇੰਡੀਅਨ ਕੌਂਸਲੇਟ ਦੇ ਸਹਿਯੋਗ ਨਾਲ ਇਹ ਭਾਰਤ ਵੱਖ-ਵੱਖ ਸੂ- ਅ, ਜ਼ਿਲ੍ਹੇ, ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਆ, ਉਹ ਇੱਥੇ ਅ, ਆਈਆਂ, ਹੁਣ ਤੱਕ ਆ ਚੁੱਕੀਆਂ ਨੇ। ਅੱਜ ਅਸੀਂ ਅੰਮ੍ਰਿਤਸਰ ਦੀ ਟੀਮ ਹੈ, ਸਾਡੇ ਨਾਲ ਅੰਮ੍ਰਿਤਸਰ ਦੇ ਅ, ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ਿਸ਼ਪਾਲ ਸਿੰਘ, ਅ, ਸੁਖਚੈਨ ਸਿੰਘ ਹੋਰੀ ਨੇ, ਸਾਡੇ ਇਥੋਂ ਜਿਹੜਾ ਫਾਈਨੈਂਸ ਦਾ ਕੰਮ ਦੇਖਦੇ ਨੇ ਨਵਜੀਤ ਸਿੰਘ ਹੋਰੀ, ਇਹ ਸਾਰੇ ਅਸੀਂ ਇੱਥੇ ਪਹੁੰਚੇ ਹਾਂ। ਸੋ ਇਹਨਾਂ ਨੂੰ ਅਸੀਂ ਡੈੱਡ ਬੋਡੀ ਜਿਹੜੀ ਆ ਹੁਣ ਸਾਰੀ ਇੱਥੇ ਰਿਸੀਵ ਕਰਕੇ ਇਹਦੇ ਨਾਲ ਫਿਰ ਇਹਨਾਂ ਨੇ ਅ, ਮਲੇਰਕੋਟਲੇ ਲੈ ਕੇ ਜਾਣੀ ਹੈ।
ਅਹ ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਜੀ, ਮੇਰਾ ਨਾਮ ਮੁਹੰਮਦ ਜਾਵੇਦ ਹੈ ਤੇ ਮੈਂ ਪੇਸ਼ੇ ਵਜੋਂ ਇੱਕ ਵਕੀਲ ਹਾਂ। ਮੈਂ ਮਲੇਰਕੋਟਲਾ ਸਿਵਲ ਕੋਰਟ ਦੇ ਵਿੱਚ ਜਿਹੜਾ ਹੈਗਾ ਕੋਰਟ ਪ੍ਰੈਕਟਿਸ ਕਰ ਰਿਹਾ ਜੀ।
ਜੀ ਕੀ ਹਾਦਸਾ ਵਾਪਰਿਆ ਜੀ ਤੇ ਆਖਿਰ ਕਿਸ ਤਰ੍ਹਾਂ ਅ, ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ ਜੀ, ਕਿਹੜੇ ਟਰਸਟ ਵੱਲੋਂ?
ਜੀ, ਇਹ ਆਪਣੇ ਮੁਹੰਮਦ ਰਫੀਕ ਜੀ ਸੀਗੇ, ਸਨ ਆਫ ਮੁਹੰਮਦ ਸਤਾਰ ਜੀ, ਵਾਸੀ ਪਿੰਡ ਮੋਹਾਲੀ ਖੁਰਦ ਤੋਂ ਸੀਗੇ ਤੇ ਇਹ ਸਾਲ ਡੇਢ ਸਾਲ ਪਹਿਲਾਂ ਜਿਹੜਾ ਦੁਬਈ ਗਏ ਹੋਏ ਸੀ। ਉੱਥੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ, ਉਹਦੇ ਬਾਰੇ ਸਾਨੂੰ ਪਰਿਵਾਰ ਨੂੰ ਪੱਚੀ ਜੁਲਾਈ ਨੂੰ ਪਤਾ ਲੱਗਿਆ ਤੇ ਫਿਰ ਉੱਥੋਂ ਸਾਨੂੰ ਪਤਾ ਲੱਗਿਆ ਕਿ ਪਟਿਆਲੇ ਤੋਂ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਹੈਗੇ ਆ, ਜਿਹੜੇ ਬਹੁਤ ਹੀ ਇਸ ਤਰ੍ਹਾਂ ਦੇ ਗਰੀਬਾਂ ਲਈ ਬੜੀ ਮਦਦ ਕਰਦੇ ਆ ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਡੈੱਡ ਬੋਡੀਆਂ ਨੂੰ ਇੱਧਰ ਮੰਗਵਾਉਣਾ ਹੋਵੇ ਜਾਂ ਪੰਜਾਬੀਆਂ ਨੂੰ ਇੱਧਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਬੁਲਾਉਣਾ ਹੋਵੇ ਤਾਂ ਉਹ ਹਮੇਸ਼ਾ ਉਹਦੇ ਲਈ ਤਤਪਰ ਰਹਿੰਦੇ ਆ। ਤੇ ਸਾਡੇ ਅ, ਪਟਿਆਲੇ ਤੋਂ ਜਿਹੜੇ ਉਹਨਾਂ ਦੇ ਆਲ ਇੰਡੀਆ ਚੈਰੀਟੇਬਲ ਸਰਬੱਤ ਦਾ ਭਲਾ ਦੇ ਜਿਹੜੇ ਪ੍ਰ- ਪ੍ਰਧਾਨ ਸਾਹਿਬ ਹੈਗੇ ਆ ਆਪਣੇ ਜੱਸਾ ਸਿੰਘ ਜੀ, ਉਹਨਾਂ ਨਾਲ ਸਾਡੇ ਅ, ਪਿੰਡ ਦੇ ਸਾਬਕਾ ਸਰਪੰਚ ਜਤਿੰਦਰ ਸਿੰਘ ਜੀ ਨੇ ਰਾਬਤਾ ਕਾਇਮ ਕੀਤਾ ਤੇ ਮਲੇਰਕੋਟਲਾ ਤੋਂ ਪ੍ਰਧਾਨ ਨਾਸਰ ਅਲੀ ਢਿੱਲੋਂ ਜੀ ਜਿਹੜੇ ਹੈਗੇ ਆ, ਉਹ ਪਿੰਡ 'ਚ ਆਏ ਤੇ ਉਹਨਾਂ ਨੇ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਤੇ ਸਾਨੂੰ ਦੱਸਿਆ ਤੇ ਪ- ਸਾਨੂੰ ਪਤਾ ਲੱਗਿਆ। ਤੇ ਅੱਜ ਜੋ ਅਸੀਂ ਇੱਥੇ ਡੈੱਡ ਬੋਡੀ ਰਿਸੀਵ ਕਰਨ ਆਏ ਆ, ਇਹ ਸਾਰਾ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸਮੂਹ, ਉਹਨਾਂ ਦੀ ਜਿਹੜੀ ਹੈਗੀ ਟੀਮ ਮੈਂਬਰਸ਼ਿਪ ਹੈਗੀ ਆ ਤੇ ਉਹਨਾਂ ਨੇ ਸਾਤੋਂ ਮਤਲਬ ਜੋ ਵੀ ਹੈਗਾ ਇੱਕ ਪੈਸਾ ਨਹੀਂ ਲੱਗਣ ਦਿੱਤਾ, ਫ੍ਰੀ ਆਫ ਕਾਸਟ ਜਿਹੜਾ ਹੈਗਾ ਸਾਡਾ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਇਹ ਭਲਾ ਕੀਤਾ। ਤੇ ਅਸੀਂ ਮਤਲਬ ਸਾਡੇ ਕੋਲੋਂ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਸਾਡੇ ਲਈ ਤਾਂ ਇੱਕ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਇੱਕ ਫਰਿਸ਼ਤੇ ਦੇ ਰੂਪ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਇਹ ਇੱਕ ਕੰਮ ਕੀਤਾ। ਸਾਨੂੰ ਤਾਂ ਫੈਮਿਲੀ ਨੂੰ ਉੱਥੋਂ ਇਹ ਵੀ ਨਹੀਂ ਸੀ ਪਤਾ ਲੱਗਿਆ ਵੀ ਹਾਂ ਉਹ ਉੱਥੇ ਹੈਗੇ ਆ, ਨਹੀਂ ਹੈਗੇ, ਉਹ ਕਿਹੜੇ ਹਾਲਾਤਾਂ 'ਚ ਡੈਥ ਹੋਈ ਆ, ਕਿੰਨੀ ਤਰੀਕ ਨੂੰ ਉਹਨਾਂ ਦੀ ਜਿਹੜੀ ਡੈਥ ਹੋਈ ਆ। ਤੋਂ ਅਸੀਂ ਜਿਹੜਾ ਹੈਗਾ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਤੇ ਸਾਡੇ ਦੁਬਈ ਦੇ ਵਿੱਚ ਜਿਹੜੇ ਬਾਲਦੀਪ ਸਿੰਘ ਜੀ ਹੈਗੇ ਆ, ਸਰਦਾਰ ਬਾਲਦੀਪ ਸਿੰਘ ਜੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਸ ਡੈੱਡ ਬੋਡੀ ਨੂੰ ਇੱਥੇ ਲਿਆ ਕੇ ਸਾਨੂੰ ਸੌਂਪਣ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਤੇ ਸਾਡਾ ਜਿਹੜਾ ਹੈਗਾ ਕੋਈ ਵੀ ਇੱਕ ਵੀ ਪੈਸਾ ਜਿਹੜਾ ਹੈਗਾ ਕਿਸੇ ਵੀ ਰੂਪ ਦੇ ਵਿੱਚ ਨਹੀਂ ਲੱਗਣ ਦਿੱਤਾ।